ਆ ਕਰੋੜਾਂ ਰੁਪਈਆਂ ਦਾ ਜਿਹੜਾ ਹਸਪੀਟਲ ਖੜਾ ਕਰਿਆ, ਉਹਦੇ ਵਿੱਚ ਇੱਥੇ ਲੇਡੀਜ਼ ਨਹੀਂ ਆਉਣਗੀਆਂ, ਕਬੂਤਰ ਬੋਲਣਗੇ ਜੇ ਇਹੀ ਹਾਲ ਰਿਹਾ।
ਐਸਐਮਓ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੱਡੀ ਬਿਲਡਿੰਗ ਬਣਾਈ ਹੈ, ਦੇਖੋ ਡਾਕਟਰ ਦੀ ਇੱਥੇ ਫੈਸਿਲਿਟੀਜ਼ ਹੈ ਨਹੀਂ ਗੇ, ਗਾਇਨੀ ਦੇ ਕੋਈ ਡਾਕਟਰ ਨਹੀਂ ਹੈਗੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਸਐਮਓ ਬੁਢਲਾਡਾ।
ਲੇਕਿਨ ਜਦੋਂ ਵੀ ਇੱਥੇ ਆਪਣੇ ਸਿਹਤ ਮੰਤਰੀ ਜਾਂ ਆਪਣੇ ਸੀਐਮ ਸਾਹਿਬ ਆਏ ਨੇ, ਉਹ ਅਣਚੇਤਕ ਦੌਰਾ ਕਰਦੇ ਨੇ, ਉਹ ਵੀ ਸੰਡੇ ਨੂੰ ਕਰਦੇ ਨੇ। ਤਾਂ ਉਹ ਕਿਸੇ ਦਿਨ ਮਤਲਬ ਲਾਈਵ ਮਤਲਬ ਚਲਦੀ ਉਹ 'ਚ ਚੱਲ ਕਰਨ, ਜਦੋਂ ਡਾਕਟਰ ਬੈਠੇ ਹੋਣ ਉਦੋਂ ਆ ਕੇ ਦੌਰਾ ਕਰਕੇ ਦੇਖਣ ਵੀ ਇੱਥੇ ਕੀ ਹਾਲ ਨੇ।
ਆਸ਼ਾ ਯੂਨੀਅਨ ਜਿੰਦਾਬਾਦ, ਸਿਵਲ ਸਰਜਨ ਮਾਨਸਾ ਮੁਰਦਾਬਾਦ, ਸਿਵਲ ਸਰਜਨ ਮਾਨਸਾ ਮੁਰਦਾਬਾਦ।
ਇੱਥੇ ਗੈਨੀ ਇੱਕ ਡਾਕਟਰ ਸੀ, ਉਹਦੀ ਤੁਸੀਂ ਡਿਊਟੀ ਮਾਨਸਾ ਲਾਈ ਗਈ ਇੱਥੋਂ ਕੱਟ ਕੇ। ਇੱਥੋਂ ਦੀਆਂ ਪ੍ਰੈਗਨੈਂਟ ਨੇ, ਇੱਥੋਂ ਦੀ ਡਿਲੀਵਰੀ ਕੇਸ ਨਹੀਂ ਕੋਈ ਹੋ ਰਿਹਾ।
ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡਾਕਟਰ ਨਹੀਂ, ਜਿਹੜੀਆਂ ਪ੍ਰੈਗਨੈਂਟ ਨੇ ਉਹ ਲੇਡੀਜ਼, ਉਹ ਸਾਰੀਆਂ ਇੱਥੇ ਖੱਜਲ ਖੁਆਰ ਹੋ ਰਹੀਆਂ ਨੇਗੀਆਂ। ਐਡੀ ਵੱਡੀ ਬਿਲਡਿੰਗ ਬਣਾ ਕੇ ਇੱਥੇ ਕਬੂਤਰ ਘੁੱਗੀਆਂ ਬੋਲਣ ਨੂੰ ਰੱਖੀ ਹੋਈ ਹੈ ਸਰਕਾਰ ਨੇ।
ਵੀ ਸਾਨੂੰ ਜਿਹੜੀਆਂ ਪ੍ਰੈਗਨੈਂਟ ਦੇ ਚੈੱਕਅਪ ਕਰਵਾਉਣੇ ਆ ਤਾਂ ਉਹਨਾਂ ਦਾ ਬਹੁਤ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਤਾਂ ਸਾਨੂੰ ਇੱਥੋਂ ਮਾਨਸਾ ਲੈ ਕੇ ਜਾਣਾ ਪੈਂਦਾ। ਤੇ ਇੱਥੋਂ ਦੇ ਜਿਹੜਾ ਗੈਨੀ ਇੱਕ ਡਾਕਟਰ ਆਉਂਦੀ ਸੀ, ਉਹ ਵੀ ਇਹਨਾਂ ਨੇ ਮਾਨਸਾ ਡਿਊਟੀ ਲਾਤੀ।
ਮਸਲਾ ਇਹੀ ਹੈ ਜੀ, ਇੱਥੇ ਜਿਹੜੀ ਪੰਜਾਬ ਸਰਕਾਰ ਹੈ ਉਹ ਵੱਡੇ ਵੱਡੇ ਵਾਅਦੇ ਕਰਦੀ ਹੈ। ਦੇਖੋ ਐਡੇ ਵੱਡੇ ਵਾਅਦੇ ਕਰੇ ਨੇ ਉਹਨਾਂ ਨੇ, ਐਡੀ ਵੱਡੀ ਬਿਲਡਿੰਗ ਬਣਾਈ ਹੈ। ਦੇਖੋ ਡਾਕਟਰ ਦੀ ਇੱਥੇ ਫੈਸਿਲਿਟੀਜ਼ ਹੈ ਨਹੀਂ ਗੇ, ਗਾਇਨੀ ਦੇ ਕੋਈ ਡਾਕਟਰ ਨਹੀਂ ਹੈਗੇ ਗੇ, ਅੱਖਾਂ ਦੇ ਕੋਈ ਡਾਕਟਰ ਨਹੀਂ, ਦੰਦਾਂ ਦੇ ਕੋਈ ਡਾਕਟਰ ਨਹੀਂ। ਜਿਹੜੀਆਂ ਪ੍ਰੈਗਨੈਂਟ ਨੇ ਉਹ ਲੇਡੀਜ਼, ਉਹ ਸਾਰੀਆਂ ਇੱਥੇ ਖੱਜਲ ਖੁਆਰ ਹੋ ਰਹੀਆਂ ਨੇਗੀਆਂ। ਐਡੀ ਵੱਡੀ ਬਿਲਡਿੰਗ ਬਣਾ ਕੇ ਇੱਥੇ ਕਬੂਤਰ ਘੁੱਗੀਆਂ ਬੋਲਣ ਨੂੰ ਰੱਖੀ ਹੋਈ ਹੈ ਸਰਕਾਰ ਨੇ। ਉਹ ਵੱਡੇ ਵੱਡੇ ਵਾਅਦੇ ਕਰਦੀ ਵੀ ਅਸੀਂ ਐਂ ਕਰ ਦਿਆਂਗੇ, ਐਂ ਕਰ ਦਾਂਗੇ, ਪਰ ਇੱਥੇ ਇੱਕ ਪ੍ਰੈਗਨੈਂਟ ਲੇਡੀ ਨੂੰ ਦੇਖਣ ਲਈ ਇੱਕ ਡਾਕਟਰ ਨਹੀਂ ਹੈਗੇ ਗੇ। ਲੇਡੀ ਡਾਕਟਰ ਨੂੰ ਚੱਕ ਕੇ ਮਾਨਸਾ ਭੇਜਿਆ ਜਾਂਦਾ ਹੈਗਾ, ਪੇਸ਼ੈਂਟ ਖੱਜਲ ਖੁਆਰ ਹੋਈ ਜਾਂਦੇ ਜੀ ਸਾਰਾ ਦਿਨ। ਸਾਡੀ ਮੰਗ ਇਹੀ ਹੈ ਵੀ ਡਾਕਟਰ ਸਾਹਿਬ ਲੇਡੀਜ਼ ਗਾਇਨੀ ਦੇ ਸਪੈਸ਼ਲਿਸਟ ਨੂੰ ਇੱਥੇ ਲਿਆਂਦਾ ਜਾਵੇ ਅਤੇ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਦਾ ਵੀ ਕੇਅਰ ਕੀਤੀ ਜਾਵੇ। ਅਸੀਂ ਬਹੁਤ ਦੁਖੀ ਹੁੰਦੇ ਹੈਗੇ ਕਿਉਂਕਿ ਪ੍ਰੈਗਨੈਂਟ ਲੇਡੀ ਇੱਥੇ ਸਾਰਾ ਦਿਨ ਵਿਚਾਰੀਆਂ ਗੇੜੇ ਖਾ ਕੇ ਮੁੜ ਜਾਂਦੀਆਂ ਨੇ। ਇਹ ਸਰਕਾਰ ਦੇ ਘਟੀਆ ਨੀਤੀਆਂ ਕਰਕੇ ਅੱਜ ਇਹ ਚੱਲ ਰਿਹਾ ਇਸ ਤਰ੍ਹਾਂ ਦਾ ਧੰਦਾ, ਮਤਲਬ ਕਿ ਵੀ ਆਪਣਾ ਸਾਰਾ ਹਸਪੀਟਲ ਖਾਲੀ ਪਿਆ ਜੀ।
ਸਰ, ਇਹ ਸਾਡਾ ਕਾਫੀ ਦਿਨਾਂ ਤੋਂ ਲੈ ਕੇ ਜਿਹੜੇ ਡਾਕਟਰ ਗੈਨੀਕਾਲੋਜਿਸਟ ਡਾਕਟਰ ਨੇ ਗੇ ਨਿਸ਼ਾ ਜੀ, ਉਹ ਇੱਥੇ ਡਿਊਟੀ ਕਰਦੇ ਸੀਗੇ। ਗੈਨੀ ਡਾਕਟਰ ਦੀ ਜਿਹੜੀ ਇੱਥੋਂ ਬੁਢਲਾਡੇ ਤੋਂ ਡਿਊਟੀ ਕੱਟ ਕੇ ਮਾਨਸਾ ਲਾਈ ਗਈ ਆ, ਤੇ ਉਹ ਡਿਊਟੀ ਦੇ ਸੰਬੰਧ 'ਚ ਅਸੀਂ ਸਿਵਲ ਸਰਜਨ ਮਾਨਸਾ ਨੂੰ ਵੀ ਮਿਲੇ ਤੇ ਐਮਐਲਏ ਬੁੱਧਰਾਮ ਜੀ ਨੂੰ ਵੀ ਮਿਲੇ। ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ, ਐਸਐਮਓ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਵੀ ਸਾਨੂੰ ਜਿਹੜੀਆਂ ਪ੍ਰੈਗਨੈਂਟ ਦੇ ਚੈੱਕਅਪ ਕਰਵਾਉਣੇ ਆ ਤਾਂ ਉਹਨਾਂ ਦਾ ਬਹੁਤ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਤਾਂ ਸਾਨੂੰ ਇੱਥੋਂ ਮਾਨਸਾ ਲੈ ਕੇ ਜਾਣਾ ਪੈਂਦਾ। ਤੇ ਇੱਥੋਂ ਦੇ ਜਿਹੜਾ ਗੈਨੀ ਇੱਕ ਡਾਕਟਰ ਆਉਂਦੀ ਸੀ, ਉਹ ਵੀ ਇਹਨਾਂ ਨੇ ਮਾਨਸਾ ਡਿਊਟੀ ਲਾਤੀ। ਤੇ ਜਿਹੜਾ ਇੱਕ ਮਜ਼ਦੂਰ ਆ 300 ਦੀ ਦਿਹਾੜੀ ਕਮਾਉਂਦਾ, ਉਹ ਇੱਥੋਂ ਲੈ ਕੇ ਆਪਣੀ ਪ੍ਰੈਗਨੈਂਟ ਨੂੰ ਲੈ ਕੇ ਆਉਂਦਾ, ਤਾਂ ਉਹ ਦੇਖੋ ਵੀ ਪੰਜਾਂ ਜਾਂ ਆਪਣੇ 30-35 ਕਿਲੋਮੀਟਰ ਤੇ ਪਹਿਲਾਂ ਤਾਂ ਬੁਢਲਾਡੇ ਆਉਂਦਾ, ਬੁਢਲਾਡੇ ਤੋਂ ਫਿਰ ਮਾਨਸਾ ਚੱਲ ਕੇ ਜਾਊਗਾ। ਸਾਡੇ ਪਿੰਡਾਂ ਦੇ ਵਿੱਚ ਪ੍ਰਾਈਵੇਟ ਬੱਸਾਂ ਆਉਂਦੀਆਂ ਨੇ, ਤਾਂ ਉਹ 300 ਦਿਹਾੜੀ ਕਮਾਉਣ ਵਾਲਾ ਕਿੰਨਾ ਕਿਰਾਇਆ ਲਾ ਕੇ ਮਾਨਸਾ ਲੈ ਕੇ ਜਾਊਗਾ, ਤਾਂ ਉਹ ਕਿੱਥੋਂ ਦਵਾਈ ਖਵਾਊਗਾ, ਕਿੱਥੋਂ ਉਹਨਾਂ ਨੂੰ ਸਿਹਤ ਸਹੂਲਤਾਂ ਦੇਊਗਾ? ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਅਚਨਚੇਤ ਦੌਰਾ ਛੁੱਟੀ ਵਾਲੇ ਦਿਨ ਕੀਤਾ ਸੀ, ਤੁਸੀਂ ਅੱਜ ਇੱਥੇ ਆਓ, ਜਨਤਾ 'ਚ ਉਤਰੋ, ਤਾਂ ਜਨਤਾ ਨੂੰ ਆ ਕੇ ਪੁੱਛੋ ਵੀ ਤੁਹਾਡੇ ਦਰਦ, ਉਹਨਾਂ ਦੇ ਦਰਦ ਸਮਝੋ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੂੰ ਕੀ ਕਮੀ ਹੈਗੀ। ਜਿਹੜੇ ਤੁਸੀਂ ਫੋਕੇ ਦਾਅਵੇ ਕੀਤੇ ਸੀ ਵੀ ਅਸੀਂ ਸਿਹਤ ਸਹੂਲਤਾਂ ਫਰੀ ਦਿੰਦੇ ਹਾਂ, ਆਹ ਕਰੋੜਾਂ ਰੁਪਈਆਂ ਦਾ ਜਿਹੜਾ ਹਸਪੀਟਲ ਖੜ੍ਹਾ ਕਰਿਆ, ਉਹਦੇ ਵਿੱਚ ਇੱਥੇ ਲੇਡੀਜ਼ ਨਹੀਂ ਆਉਣਗੀਆਂ, ਕਬੂਤਰ ਬੋਲਣਗੇ ਜੇ ਇਹੀ ਹਾਲ ਰਿਹਾ। ਤਾਂ ਅਸੀਂ ਪੁੱਛਣਾ ਚਾਹੁੰਦੇ ਇਸ ਹਸਪੀਟਲ ਦੇ ਵਿੱਚ ਕਿਹੜਾ ਡਾਕਟਰ ਹੈਗਾ ਜਿਹੜੀ ਇੱਥੇ ਸਿਹਤ ਸਹੂਲਤ ਮਿਲਦੀ ਹੈ? ਇੱਥੇ ਗਾਇਨੀ ਇੱਕ ਡਾਕਟਰ ਸੀ, ਉਹਦੀ ਤੁਸੀਂ ਡਿਊਟੀ ਮਾਨਸਾ ਲਾਈ ਗਈ ਇੱਥੋਂ ਕੱਟ ਕੇ। ਇੱਥੋਂ ਦੀਆਂ ਪ੍ਰੈਗਨੈਂਟ ਨੇ, ਇੱਥੋਂ ਦੀ ਡਿਲੀਵਰੀ ਕੇਸ ਨਹੀਂ ਕੋਈ ਹੋ ਰਿਹਾ। ਜੇ ਇੱਥੋਂ ਰੈਫਰ ਕਰਕੇ ਮਾਨਸਾ ਜਾਂਦਾ, ਰਸਤੇ 'ਚ ਉਹਨੂੰ ਕੋਈ ਵੀ ਐਮਰਜੈਂਸੀ ਹੁੰਦੀ ਆ ਤਾਂ ਉਹਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹਦਾ ਜ਼ਿੰਮੇਵਾਰ ਕੌਣ ਆ? ਕਿ ਸਿਹਤ ਮੰਤਰੀ ਨੇ? ਤਾਂ ਉਹ ਤੋਂ ਆਸ਼ਾ ਵਰਕਰ ਨੂੰ ਜ਼ਿੰਮੇਵਾਰ ਬਣਾਇਆ ਜਾਂਦਾ ਹੈਗਾ ਕਿ ਉਹ ਆਸ਼ਾ ਵਰਕਰ ਨੂੰ ਇੰਨੀ ਕੀ ਨੌਲੇਜ ਆ ਵੀ ਜਿਹੜੀ ਉਹ ਮਾਨਸਾ ਜਾਂਦੀ ਕੇਸ ਨੂੰ ਸਾਂਭ ਸਕਦੀ ਹੈਗੀ। ਤਾਂ ਅਸੀਂ ਪੁੱਛਣਾ ਚਾਹੁੰਦੇ ਹਾਂ ਇੱਥੇ ਕਿਹੜੇ ਡਾਕਟਰ ਆ? ਬੇਹੋਸ਼ੀ ਦਾ ਡਾਕਟਰ ਇੱਥੇ ਨਹੀਂ, ਕੋਈ ਸਿਜੇਰੀਅਨ, ਕੋਈ ਆਪਰੇਸ਼ਨ ਕੇਸ ਨਹੀਂ ਹੁੰਦਾ ਹੈਗਾ। ਮੈਂ ਬੇਹੋਸ਼ੀ ਵਾਲੀ ਡਾਕਟਰ ਆ, ਉਹ ਲੰਬੀ ਛੁੱਟੀ ਤੇ ਚਲੀ ਗਈ ਆ। ਮੈਡੀਕਲ ਵਾਲੇ ਡਾਕਟਰ ਆਉਂਦੇ ਨੇ, ਮੈਡੀਸਨ ਦਿੰਦੇ ਨੇ, ਸਿਰਫ ਹਫ਼ਤੇ 'ਚ 3 ਦਿਨ ਆਉਂਦੇ ਨੇ। ਦੰਦਾਂ ਦੇ ਡਾਕਟਰ ਨੇ, ਹਫ਼ਤੇ 'ਚ 2 ਦਿਨ ਆਉਂਦੇ ਨੇ। ਕੋਈ ਅੱਖਾਂ ਦਾ ਡਾਕਟਰ ਨਹੀਂ, ਕੋਈ ਕੰਨਾਂ ਦਾ ਡਾਕਟਰ ਨਹੀਂ, ਕੋਈ ਨੱਕ ਦਾ ਡਾਕਟਰ ਨਹੀਂ, ਕੋਈ ਵੀ ਡਾਕਟਰ ਨਹੀਂ। ਸਾਨੂੰ ਦੱਸੋ ਇੱਥੇ ਕਿਹੜਾ ਡਾਕਟਰ ਆ? ਅੱਜ ਐਸਐਮਓ ਵੀ ਇੱਥੇ ਛੁੱਟੀ ਤੇ ਰਹਿੰਦੇ ਨੇਗੇ। ਤਾਂ ਦੱਸੋ ਸਾਨੂੰ ਵੀ ਇੱਥੋਂ ਦੇ ਲੋਕ, ਇੱਥੋਂ ਦੇ ਮਰੀਜ਼ ਕਿੱਥੇ ਜਾਣਗੇ? ਕਿਹਨੂੰ ਉਹ ਆਪਦਾ ਦੁੱਖ ਰੋਣਗੇ? ਆਸ਼ਾ ਕਿਹਨੂੰ ਦੁੱਖ ਰੋਣਗੀਆਂ? ਕੌਣ ਸੁਣੂਗਾ? ਆਸ਼ਾ ਨੂੰ ਮੰਗਾਂ, ਆਸ਼ਾ ਦੀ ਕੋਈ ਮੰਗ ਪੂਰੀ ਨਹੀਂ ਹੁੰਦੀ। ਮੁੱਖ ਮੰਤਰੀ ਨੇ ਸਰਕਾਰ ਆਉਣ ਤੋਂ ਪਹਿਲਾਂ ਆਸ਼ਾ ਨਾਲ ਵਾਅਦਾ ਕੀਤਾ ਸੀ, ਤੁਹਾਨੂੰ ਡਬਲ ਫਿਕਸ ਪੇਮੈਂਟ ਹੈ ਜਿਹੜੀ ਕੀਤੀ ਜਾਊਗੀ। ਉਹ ਡਬਲ ਤਾਂ ਕੀ ਕਰਨੀ ਸੀ, ਜਿਹੜੇ ਸਾਨੂੰ 150 ਰੁਪਇਆ 200 ਡਿਲੀਵਰੀ ਕੇਸ ਦਾ ਮਿਲਦਾ ਸੀ, ਉਹ ਵੀ ਇਹਨਾਂ ਨੇ ਸਾਡਾ ਕੱਟ ਲਿਆ। ਸਾਨੂੰ ਕੋਈ ਸਾਰੇ ਪੈਸੇ ਪੰਜਾਬ ਸਰਕਾਰ ਨੇ ਕੱਟੇ ਨੇ, ਤਾਂ ਸਾਨੂੰ ਦੇਣ ਦੀ ਬਜਾਏ ਸਾਡੇ ਖੋਹ ਕੇ ਖਾ ਰਹੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਚੈਲੰਜ ਕਰਦੀ ਹਾਂ ਇੱਥੋਂ ਦੇ ਮੁੱਖ ਮੰਤਰੀ ਨੂੰ ਵੀ ਆ ਕੇ ਤੂੰ ਬੁਢਲਾਡੇ ਦੇ ਵਿੱਚ ਹਾਂ ਦੇਖ, ਜਿਹੜਾ ਅਚਨਚੇਤ ਦੌਰਾ ਕਰਿਆ ਸੀ, ਤੂੰ ਅੱਜ ਆਪਦੇ ਸਿਹਤ ਮੰਤਰੀ ਨੂੰ, ਆਪਦੇ ਮੁੱਖ ਮੰਤਰੀ ਨੂੰ ਆ ਕੇ ਦੇਖ, ਆਹ ਥੋੜਾ ਪਿੱਟ ਸਿਆਪਾ ਹੁੰਦਾ। ਇੱਥੋਂ ਦਾ ਹਾਲਤ ਦੇਖ, ਇੱਥੋਂ ਦੇ ਅੱਜ ਕੱਲੀਆਂ ਆਸ਼ਾ ਵਰਕਰ ਨੇ, ਨਾ ਮਰੀਜ਼ ਨੇ। ਪਰ ਅੱਜ ਅਸੀਂ ਥੋੜ੍ਹੇ ਮਰੀਜ਼ ਲੈ ਕੇ ਆਏ ਹਾਂ, ਤਾਂ ਅਸੀਂ ਲੋਕਾਂ ਨੂੰ ਪਿੰਡ ਪਿੰਡ ਜਾ ਕੇ ਅਨਾਉਂਸਮੈਂਟਾਂ ਕਰਕੇ ਤਾਂ ਇੱਥੇ ਤਾਂ ਸੜਕਾਂ ਤੇ ਉਤਾਰਾਂਗੇ। ਜੇਕਰ ਸਾਡੀਆਂ ਪੋਸਟਾਂ ਇੱਥੋਂ ਦੇ ਡਾਕਟਰ ਪੂਰੇ ਨਾ ਕੀਤੇ ਗਏ, ਤਾਂ ਅਸੀਂ ਸੰਘਰਸ਼ ਨੂੰ ਇੰਨਾ ਕੁ ਤਿੱਖਾ ਕਰ ਦਾਂਗੇ ਤਾਂ ਇਹਦਾ ਜਲੂਸ ਕੱਢ ਦਾਂਗੇ। ਅੱਜ ਉਹ ਵਿਧਾਨ ਸਭਾ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਦੇ ਨੇ, ਤਾਂ ਉਹਦੇ ਵਾਅਦਿਆਂ ਦੀ ਜਿਹੜੀ ਫੂਕ ਨਿਕਲੀ ਪਈ ਹੈ।
ਮਾਮਲਾ ਧਰਨੇ ਲਾਉਣ ਦਾ ਇਹ ਹੈ ਜੀ, ਆਹ ਸਰਕਾਰ ਨੇ, ਜਿਹੜੀ ਮੌਜੂਦਾ ਸਰਕਾਰ ਹੈ ਜੀ, ਐਡੀ ਵੱਡੀ ਬਿਲਡਿੰਗ ਬਣਾਈ ਹੈ ਜੀ, ਇੰਨੇ ਵਾਅਦੇ ਕੀਤੇ ਨੇ, ਸਿਹਤ ਨੂੰ ਪਹਿਲੇ ਮੂਹਰੇ ਲੈ ਕੇ ਚੱਲਦੇ ਨੇ ਜੀ, ਸਿਹਤ ਬਾਰੇ ਇੰਨੀ ਇੰਨੀ ਵੱਡੀ ਵੱਡੀ ਗੱਲਾਂ ਕਰਦੇ ਨੇ ਜੀ। ਲੇਕਿਨ ਜਦੋਂ ਵੀ ਇੱਥੇ ਆਪਣੇ ਸਿਹਤ ਮੰਤਰੀ ਜਾਂ ਆਪਣੇ ਸੀਐਮ ਸਾਹਿਬ ਆਏ ਨੇ, ਉਹ ਅਣਚੇਤਕ ਦੌਰਾ ਕਰਦੇ ਨੇ, ਉਹ ਵੀ ਸੰਡੇ ਨੂੰ ਕਰਦੇ ਨੇ। ਤਾਂ ਉਹ ਕਿਸੇ ਦਿਨ ਮਤਲਬ ਲਾਈਵ ਮਤਲਬ ਚੱਲਦੀ ਉਹ 'ਚ ਚੱਲ ਕਰਨ, ਜਦੋਂ ਡਾਕਟਰ ਬੈਠੇ ਹੋਣ, ਉਦੋਂ ਆ ਕੇ ਦੌਰਾ ਕਰਕੇ ਦੇਖਣ ਵੀ ਇੱਥੇ ਕੀ ਹਾਲ ਨੇ। ਜਿਹੜੇ ਇੱਥੇ ਗਾਇਨੀ ਡਾਕਟਰ ਹੈਗੇ ਨੇ, ਡਾਕਟਰ ਨੀਸ਼ਾ, ਉਹ ਸਾਡੇ ਡਾਕਟਰ ਇੱਥੇ ਹਸਪਤਾਲ ਨੂੰ ਵਧੀਆ ਚਲਾ ਰਹੇ ਨੇ ਤੇ ਉਹਨਾਂ ਦੀ ਡਿਊਟੀਆਂ ਇੱਥੋਂ ਚੱਕ ਕੇ ਮਾਨਸਾ ਲਾ ਦਿੰਦੇ ਨੇ। ਕਿਉਂ ਮਾਨਸਾ ਜ਼ਿਲ੍ਹਾ ਕਿਹੜਾ ਕੋਈ ਅੱਡ ਹੋਏ, ਹੋਰ ਜ਼ਿਲ੍ਹਾ ਸਾਰੇ ਇਕੱਲੇ ਇਕੱਲੇ ਡਾਕਟਰ ਕੰਮ ਕਰਦੇ ਨੇ। ਇੱਥੇ ਵੀ ਮਾਨਸਾ ਵੀ ਇਕੱਲੇ ਉਹ ਡਾਕਟਰ ਕੰਮ ਕਰ ਸਕਦੇ ਨੇ ਜੀ? ਸਾਡਾ ਬੁਢਲਾਡਾ ਹਸਪੀਟਲ ਦੇ ਵਿੱਚ ਸਾਡੀ ਗਾਇਨੀ ਡਾਕਟਰ ਦੀ ਡਿਊਟੀ ਹੋਣੀ ਚਾਹੀਦੀ ਹੈ। ਸਾਡੀ ਜਿੰਨੀ ਵੀ ਹਾਈ ਰਿਸਕ ਨੇ, ਉਹ ਸਾਰੀਆਂ ਖੱਜਲ ਖੁਆਰ ਹੁੰਦੀਆਂ ਨੇ। ਫਿਰ ਸਾਡੇ ਆਸ਼ਾ ਵਰਕਰਾਂ ਤੋਂ ਜਵਾਬ ਮੰਗਦੇ ਨੇ ਵੀ ਹਾਈ ਰਿਸਕ ਖਰਾਬ ਕਿਉਂ ਹੁੰਦੇ ਨੇ, MTP ਕਿਉਂ ਹੁੰਦੀਆਂ ਨੇ ਤੇ ਕੇਸ ਰੈਫਰ ਕਿਉਂ ਹੁੰਦੇ ਨੇ। ਅਸੀਂ ਕਿੱਥੋਂ ਜਵਾਬ ਦੇਈਏ ਜੇ ਉੱਥੇ ਡਾਕਟਰ ਹੀ ਨਹੀਂ ਹੈਗੇ, ਅਸੀਂ ਕੀ ਕਰੀਏ? ਫਿਰ ਕਹਿੰਦੇ ਨੇ ਮੈਟਰਨਲ ਡੈਥਾਂ ਹੁੰਦੀਆਂ ਨੇ। ਉਹ ਮੈਟਰਨਲ ਡੈਥਾਂ ਤਾਂ ਹੀ ਹੁੰਦੀਆਂ ਨੇ ਵੀ ਇੱਥੇ ਡਾਕਟਰ ਕੀ ਫੈਸਿਲਿਟੀ ਹੈ ਨਹੀਂ। ਪ੍ਰੈਗਨੈਂਸੀ ਹਾਈ ਰਿਸਕ ਜਿਹੜੀ ਮਾਨਸਾ ਜਾਂਦੇ ਤੱਕ ਜੀ ਉਹਦਾ ਕੇਸ ਉਹੀ ਗੱਲ ਜੀ, ਖੱਜਲ ਖੁਆਰ ਹੋ ਕੇ ਅਗਲਾ ਔਖਾ ਹੁੰਦਾ ਹੈ ਜੀ।